ਐਕਟਰੈਸ ਉਰਮਿਲਾ ਕਨੇਟਕਰ ਦੀ ਕਾਰ ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਲ ਕਲਰ ਦੀ ਕਾਰ ਤੁਸੀਂ ਦੇਖ ਸਕਦੇ ਹੋ, ਜਿਸ ਦੇ ਮੂਹਰਿਓਂ ਪਰਖੱਚੇ ਤੱਕ ਉੱਡੇ ਹੋਏ ਨੇ, ਇੰਜਣ ਵੀ ਤੁਸੀਂ ਦੇਖ ਸਕਦੇ ਹੋ ਔਰ ਏਅਰ ਬੈਗ ਤੱਕ ਖੁੱਲ ਚੁੱਕੇ ਨੇ। ਤਾਂ ਬਾਲੀਵੁੱਡ ਦੀ ਫੇਮਸ ਐਕਟਰੈਸ ਹੈ ਅ, ਜਿਸ ਦਾ ਨਾਮ ਹੈ ਉਰਮਿਲਾ ਕਨੇਟਕਰ, ਅ, ਜਿਹਦੀ ਕਾਰ ਦਾ ਭਿਆਨਕ ਐਕਸੀਡੈਂਟ ਹੋ ਚੁੱਕਿਆ ਹੈ। ਮੁੰਬਈ ਦੀ ਕਾਂਦੀਵਲੀ ਦੇ ਵਿੱਚ ਐਕਸੀਡੈਂਟ ਹੋਇਆ ਹੈ, ਜਦੋਂ ਸ਼ੂਟ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ। ਉਰਮਿਲਾ ਤੇ ਉਸ ਦਾ ਡਰਾਈਵਰ ਦੋਨੋਂ ਜਾਣੇ ਕਾਰ ਦੇ ਵਿੱਚ ਘਰ ਜਾ ਰਹੇ ਸੀ, ਤਾਂ ਅਚਾਨਕ ਦੱਸਿਆ ਜਾ ਰਿਹਾ ਹੈ ਕਿ ਕਾਰ ਦੀ ਤੇਜ਼ ਰਫ਼ਤਾਰ ਸੀ, ਜਿਸ ਕਾਰਨ ਕਾਰ ਦਾ ਬੈਲੈਂਸ ਵਿਗੜ ਗਿਆ। ਅਨਬੈਲੈਂਸ ਹੋਈ ਕਾਰ ਤੇ ਕੰਮ ਕਰਦੇ ਹੋਏ ਦੋ ਮਜ਼ਦੂਰਾਂ ਤੇ ਜਾ ਚੜ੍ਹਦੀ ਹੈ, ਜਿਸ ਦੇ ਵਿੱਚ ਇੱਕ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਦੂਸਰਾ ਮਜ਼ਦੂਰ ਜਿਹੜਾ ਆ ਉਹ ਭਿਆਨਕ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਸ਼ਹੂਰ ਅ, ਕਈ ਅ, ਫਿਲਮਾਂ ਦੇ ਵਿੱਚ, ਸੀਰੀਅਲ ਦੇ ਵਿੱਚ ਔਰ ਐਡ ਸ਼ੂਟ ਦੇ ਵਿੱਚ ਉਰਮਿਲਾ ਕਾਨੇਟਕਰ ਕੰਮ ਕਰ ਚੁੱਕੀ ਹੈ। ਮੁੰਬਈ ਦੇ ਵੇ ਕਾਂਦੀਵਲੀ ਦੇ ਵਿੱਚ ਇਹ ਭਿਆਨਕ ਐਕਸੀਡੈਂਟ ਹੋਇਆ ਹੈ। ਲਾਲ ਕਲਰ ਦੀ ਇਸ ਗੱਡੀ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕੀ ਹਾਲ ਬਣਿਆ ਹੋਇਆ ਹੈ। ਤਾਂ ਭਿਆਨਕ ਐਕਸੀਡੈਂਟ ਦੇ ਵਿੱਚ ਦੋ ਮਜ਼ਦੂਰਾਂ ਦੇ ਨਾਲ ਜਦੋਂ ਕਾਰ ਦੀ ਟੱਕਰ ਹੋਈ, ਅ, ਉਰਮਿਲਾ ਦਾ ਡਰਾਈਵਰ ਜਿਹੜਾ ਆ ਉਹ ਕਾਰ ਨੂੰ ਡਰਾਈਵ ਕਰ ਰਿਹਾ ਸੀ, ਕਾਰ ਚਲਾ ਰਿਹਾ ਸੀਗਾ, ਤਾਂ ਅਚਾਨਕ ਤੇਜ਼ ਰਫ਼ਤਾਰ ਹੋਣ ਕਾਰਨ ਇਹ ਹਾਦਸਾ ਵਾਪਰ ਗਿਆ ਔਰ ਮੂਹਰੇ ਮਜ਼ਦੂਰ ਆ ਜਾਂਦੇ ਨੇ, ਤਾਂ ਮਜ਼ਦੂਰਾਂ ਦੇ ਉੱਪਰ ਹੀ ਗੱਡੀ ਜਿਹੜੀ ਹੈ ਉਹ ਚੜਾ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਮਜ਼ਦੂਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਸਰਾ ਮਜ਼ਦੂਰ ਜਿਹੜਾ ਆ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਅ, ਦਾਖਲ ਜਿਹੜਾ ਆ ਉਹ ਕਰਵਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਉਰਮਿਲਾ ਕਨੇਟਕਰ ਜਿਹੜੀ ਹੈ ਉਹ ਅ, ਦੁਨੀਆਦਾਰੀ ਫਿਲਮ ਦੇ ਵਿੱਚ ਆਈ ਹੈ। ਸ਼ੁਭ ਮੰਗਲ ਸਾਵਧਾਨ ਅ, ਤੁਸੀਂ ਦੇਖੀ ਹੋਣੀ ਹੈ ਸ਼ੁਭ ਮੰਗਲ ਸਾਵਧਾਨ, ਅ, ਉਹਦੇ ਵਿੱਚ ਵੀ ਅਤੇ ਕਈ ਹੋਰ ਅ, ਮਰਾਠੀ ਫਿਲਮਾਂ ਦੇ ਵਿੱਚ ਵੀ ਆਪਣੀ ਭੂਮਿਕਾ ਜਿਹੜੀ ਹੈ ਉਹ ਨਿਭਾ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਉਰਮਿਲਾ ਦਾ ਵਿਆਹ ਫਿਲਮ ਨਿਰਮਾਤਾ ਮਹੇਸ਼ ਕੋਠਾਰੇ ਦੇ ਨਾਲ ਹੋਇਆ ਹੈ ਔਰ ਅ, ਉਹ ਕਾਫੀ ਨਾਮ ਜਿਹੜਾ ਆ ਇਸ ਅ, ਦੁਨੀਆ ਦੇ ਵਿੱਚ ਬਣਾ ਰਹੀ ਹੈ ਉਰਮਿਲਾ ਅ, ਉਰਮਿਲਾ ਕਨੇਟਕਰ। ਤਾਂ ਉਰਮਿਲਾ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਕਾਂਦੀਵਲੀ ਦੇ ਵਿੱਚ ਹੋ ਜਾਂਦਾ ਹੈ, ਜਦੋਂ ਉਹ ਸ਼ੂਟ ਤੋਂ ਸ਼ੂਟ ਕਰਕੇ ਤੇ ਵਾਪਸ ਆਪਣੇ ਘਰੇ ਜਾ ਰਹੀ ਸੀ। ਡਰਾਈਵਰ ਗੱਡੀ ਚਲਾ ਰਿਹਾ ਸੀਗਾ ਔਰ ਤੇਜ਼ ਰਫ਼ਤਾਰ ਹੋਣ ਕਰਕੇ ਗੱਡੀ ਅਨਬੈਲੈਂਸ ਹੋ ਜਾਂਦੀ ਹੈ, ਜਿਸ ਕਾਰਨ ਕੰਮ ਕਰ ਰਹੇ ਦੋ ਮਜ਼ਦੂਰਾਂ ਨੂੰ ਗੱਡੀ ਦੇ ਵੱਲੋਂ ਦਰੜ ਦਿੱਤਾ ਜਾਂਦਾ ਹੈ, ਉਹਨਾਂ ਦੇ ਉੱਪਰ ਗੱਡੀ ਚੜਾ ਦਿੱਤੀ ਜਾਂਦੀ ਹੈ। ਇੱਕ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਦੂਸਰੇ ਨੂੰ ਹਸਪਤਾਲ ਦੇ।